ਸ਼ਸ਼ੀਕਾਲ ਸਾਡਾ ਚੈਨਲ ਦੇਖਦੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਸੁਪਿੰਦਰ ਜੱਜੀ ਨੂਰਪੁਰ ਬੇਦੀ ਬੱਸ ਸਟੈਂਡ ਦੇ ਕੋਲ ਵੱਡਾ ਹਾਸਾ ਵਿਆਹ ਤੋਂ ਪਰਤ ਰਹੀ ਬੱਸ ਪਲਟ ਗਈ 25 ਤੋਂ ਵੱਧ ਬਰਾਤੀ ਜ਼ਖਮੀ ਹੋ ਗਏ ਕੀਰਤਪੁਰ ਸਾਹਿਬ ਦੇ ਨੇੜੇ ਇੱਕ ਪਿੰਡ ਵਿੱਚ ਵਿਆਹ ਤੋਂ ਬਾਅਦ ਰੱਖੀ ਗਈ ਮਿਲਣੀ ਤੋਂ ਪਰਤ ਰਹੀ ਇੱਕ ਬੱਸ ਨੂਰਪੁਰ ਬੱਸ ਸਟੈਂਡ ਦੇ ਕੋਲ ਵੱਡੇ ਹਾਸੇ ਦਾ ਸ਼ਿਕਾਰ ਹੋ ਗਈ બસ ਦੇ ਪੱਟਣ ਨਾਲ ਇਸ ਵਿੱਚ ਸਵਾਰ 25 ਤੋਂ ਵੱਧ ਯਾਤਰੀ ਜ਼ਖਮੀ ਹੋ ਗਏ ਜਿੰਨਾਂ ਵਿੱਚ ਔਰਤਾਂ ਬੱਚੇ ਅਤੇ ਮਰਦ ਸ਼ਾਮਲ ਹਨ ਆਪਣੇ ਬਰਾਤ ਭਾਈ ਬਰਾਤ ਭਾਈ ਆਪਣੇ ਬੈਲਪੰਟ ਤੋਂ ਆਈ ਹੈ ਮਾਚਲ ਪ੍ਰਦੇਸ਼ ਬਲਾਸਪੁਰ ਤੋਂ ਪੈਂਦਾ ਆਪਣਾ ਆਪਣਾ 20-25 ਲੇਡੀਜ਼ ਸਾਰੇ ਵੀ ਸਵਾਸੇ ਲੇਡੀਜ਼ ਸੀ ਸਟਾਫ ਜੋ ਵੀ ਹੈ ਨਾ ਲੇਡੀਜ਼ ਸੀਗੇ ਮਾਤਾ ਮਾਂ ਪੈਣਾ ਸੀ ਸਾਡੀ ਲੋਕੀ ਬੱਚੇ ਸੀਗੇ ਛੋਟੇ-ਛੋਟੇ 7-7 ਦੋਨੋਂ ਸਾਲ ਦੇ ਕਿੰਨੇ ਸੱਟਾਂ ਵੀ ਲੱਗੀਆਂ ਇਧਰ ਹਸਪੀਟਲ ਲੈ ਕੇ ਉੱਧਰ ਪਾਲੀ ਸਟਾ ਰਾਣਾ ਹਸਪੀਟਲ ਉੱਧਰ ਲੈ ਗਏ ਸੱਟਾਂ ਸਾਰਿਆਂ ਦੇ ਲੱਗੀਆਂ ਤਕਰੀਬਨ ਆਲਮੋਸਟ ਜਿਨ੍ਹਾਂ ਦੇ ਪੇਟ ਵੱਜੇ ਇੱਥੇ ਸਾਰੇ ਦੇ ਸੀਟਾਂ ਤੋਂ ਗਰੇ ਥੱਲੇ ਕਿਹਦੇ ਸ਼ੋਲਡਰ ਤੇ ਆ ਕਿਸੇ ਦੇ ਲੱਕ ਤੇ ਕਿਸੇ ਤੇ ਸਿਰ ਚ ਲੱਗੀਆਂ ਸਾਰੇ ਦੇ ਲੱਗੀਆਂ ਆ ਭਾਈ ਛਟਾ ਮੇਨ ਕਰਨ ਭਾਜੀ ਦੇਖੋ ਵੀ ਰੋਡ ਤੇ ਦੇਖੋ ਜਾ ਕੇ ਕੋਈ ਹੋਣੀ ਡਿਵਾਈਡਰ ਲੱਗਿਆ ਡਿਵਾਈਡਰ ਲਾਇਆ ਦੋ ਟਾਈ ਫਟ ਹਾਈਟ ਹੈ ਦੀ ਕੋਈ ਤੇ ਉਹ ਸਾਈਨ ਬੋਰਡ ਦੱਸੋ ਮੈਨੂੰ ਕੋਈ ਰੋਡ ਤੇ ਲੱਗਾ ਕੋਈ ਇਹ ਐਨਐਸਸੀ ਦਾ ਐਂਟਰ ਆਉਂਦਾ ਜਾਂ ਪੀਡਬੀ ਦਾ ਐਂਟਰ ਇਹ ਮੈਨੂੰ ਭਾਜੀ ਨਹੀਂ ਪਤਾ ਇਹ ਦੇਖੋ ਕੋਈ ਵੀ ਰੋਡ ਤੇ ਸਾਈਨ ਬੋਰਡ ਨਹੀਂ ਲੱਗਿਆ ਵਾ ਉੱਪਰ ਤਾਂ ਇੱਕ ਐਂਟਰ ਤਾਂ ਉੱਪਰ ਹੋ ਗਿਆ ਭਾਜੀ ਜੋ ਹੋਇਆ ਵੈਕਸਰਾ ਇੱਕ ਪੇਂ ਆਪਾਂ ਐਕਸੀਡੈਂਟ ਕੋਈ ਵੀ ਪ੍ਰਸ਼ਾਸਨ ਦਾ ਬੰਦੇ ਬੇਸ਼ੱਕ ਆਏ ਆਪਣੇ ਪੁਲਿਸ ਵਾਲ ਨਾ ਕੋਈ ਜੇਸੀ ਮਸ਼ੀਨ ਆਈ ਆਲੇ ਤੱਕ ਨਾ ਕੋਈ ਹੈਡ ਰਾਇਆ ਜੋਇਤਰ ਸਚਾਕੇ ਸਾਈਡ ਤੇ ਕਰੀਏ ਬਾਈ ਚਾਂਸ ਇਸ ਬਸ ਦੇ ਥੱਲੇ ਕੋਈ ਬੱਚਾ ਆ ਜਾਂਦਾ ਕੋਈ ਮਾਤਾ ਭੈਣਾ ਆ ਸਾਡੀ ਕੋਈ ਜੋਇਤਰ ਰਾਗੀਰ ਜਾਂਦੇ ਆ ਉਹ ਥੱਲੇ ਆ ਜਾਂਦੇ ਉਹ ਤਾਂ ਫਿਰ ਥੱਲੇ ਡੱਬ ਕੇ ਮਰ ਗਏ ਸੀਗੇ ਭਾਜੀ ਈਸਾ ਆਪਣਾ ਡੇਢ ਤੋਂ ਘੰਟਾ ਹੋ ਗਿਆ ਉਹਨਾਂ ਨੂੰ ਇਹ ਤਾਂ ਭਜੀ ਤੁਹਾਨੂੰ ਪਤਾ ਹੀ ਹੈ ਇੱਕ ਨਾ ਬਸ ਪਾਰਟੀ ਹੈ ਬਾਸੋਂ ਬੜਾ ਇਹਨਾਂ ਜਦੋਂ ਕੋਈ ਜਦੋਂ ਪ੍ਰਾਪਤੂ ਆਏ ਆਪਾਂ ਉਹਨਾਂ ਨੂੰ ਸਾਨੂੰ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਆਪਾਂ ਉੱਥੋਂ ਆਏ ਤੇ ਪਹੁੰਚੇ ਨਾ ਇਸ ਟਾਈਮ ਆ ਕੇ ਬੱਸ ਵਾਲੇ ਨੇ ਮੈਨੂੰ ਇੱਕ ਗੱਲ ਹੀ ਕਹੇ ਆਪਾਂ ਉਹਨੂੰ ਪੁੱਛਿਆ ਵੀ ਕੀ ਗੱਲ ਹੋਈ ਉਹ ਕਹਿੰਦਾ ਮੈਂ ਦੂਜੇ ਗੇਅਰ 'ਚ ਸੀਗਾ ਭਾਜੀ ਸਾਹਮਣੇ ਲਾਈਟ ਵੱਜੀ ਆਪਾਂ ਤੇ ਤੇਜ਼ ਚੱਲੇ ਨਹੀਂ ਸਕਦੇ ਇੱਥੇ ਕਿਤੇ ਤੇਜ਼ ਚੱਲ ਗੋਗੇ ਉਹਨੇ ਕੀ ਗੱਲ ਕਹੀ ਆ ਭਾਜੀ ਮੈਨੂੰ ਕਹਿੰਦਾ ਦੂਜੇ ਗੇਅਰ 'ਚ ਸੀਗੇ ਭਾਜੀ ਆਪਾਂ ਕਹਿੰਦਾ ਸਾਹਮਣੇ ਲਾਈਟ ਆ ਵੱਜੀ ਆ ਆ ਕੇ ਫੋਕ ਲੈਟਾ ਸੀਗਾ ਕਹਿੰਦਾ ਮੇਰੇ ਸਾਹਮਣੇ ਅੱਖਾਂ 'ਚ ਵੱਜਿਆ ਉਸ ਤੋਂ ਬਾਅਦ ਮੈਨੂੰ ਨਹੀਂ ਦਿਖਿਆ ਕਹਿੰਦਾ ਡਵਾਈਡਰ ਦੇ ਕੋਤ ਸ਼ਰਾਬ ਤਾਂ ਨਹੀਂ ਪੀਤੀ ਕੋਈ ਡਰਾਈਵਰ ਨਹੀਂ ਭਾਜੀ ਇਹ ਤਾਂ ਸਰਦਾਰ ਸੀਗੇ ਵੈਸੇ ਨਹੀਂ ਭਾਜੀ ਇਹ ਕੋਈ ਕਿਸੇ ਦਾ ਜਾਣਾ ਭਾਜੀ ਸਾਡੇ 1.5 ਲੱਖ ਦਾ ਸੀ ਇੱਕ ਮਾਤਾ ਦਾ ਜੀ ਮਾਤਾ ਸੀਗੇ ਸਾਡੇ ਅੰਦਰ ਉਹਨਾਂ ਦਾ ਸੀਗਾ ਜੀ ਰਿਪੋਰਟ ਲਿਖਾਵਾਂਗੇ ਭਾਜੀ ਪਰ ਆਲੇ ਦੇਖ ਰਿਹਾ ਆਪਾਂ ਜਦੋਂ ਪਾਸੇ ਸਾਈਡ ਕਰਾਂਗੇ ਥੱਲੇ ਨੀਚੇ ਮਿਲ ਜਾਊਗਾ ਵਧੀਆ ਗੱਲ ਹੈ ਰਿਪੋਰਟ ਲਖਾਉਣ ਦੀ ਨਾਲ ਜਰੂਰ ਠੀਕ ਹੈ ਭਾਜੀ ਓਕੇ ਭਾਜੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਵਾਂ ਅਸੀਂ ਧੰਨਵਾਦ ਕਰਦੇ ਆਂ ਪੰਜਾਬ ਪੁਲਿਸ ਦਾ ਆਮ ਦੌਰ ਤੇ ਪੰਜਾਬ ਦੇ ਵਿੱਚ ਰਵਾਇਤ ਹੈ ਲੋਕ ਪੁਲਿਸ ਨੂੰ ਥੈਕਲੈਸ ਕਹਿੰਦੇ ਆ ਪੁਲਿਸ 2 ਘੰਟੇ ਬਾਅਦ ਆਦੀ 3 ਘੰਟੇ ਬਾਅਦ ਆ ਗਈ। ਇੱਥੇ ਐਸਐਚਓ ਸਾਹਿਬ 15 ਮਿੰਟ ਦੇ ਵਿੱਚ ਪਹੁੰਚ ਗਿਆ। ਜਦੋਂ ਮੈਂ ਇੱਥੇ ਪਹੁੰਚਿਆ ਅਜੇ ਮੈਂ ਨੰਗਲ ਗਿਆ ਸੀ ਟੂਪ ਬੇਦੀ ਦੇ ਲੰਬੜਦਾਰ ਸਾਹਿਬ ਦੇ ਪੁੱਤ ਦੇ ਵਿਆਹ ਨੂੰ ਸਿੱਧਾ ਮੈਂ ਜਦੋਂ ਰਾਸਤੇ ਜਾ ਰਿਹਾ ਸੀ ਉਹਦੇ ਘਰ ਜਾਣਾ ਸੀਗਾ ਤਾਂ ਪੀਤੂ ਸਿੰਘ ਠਾਣੇਦਾਰ ਹੋਰ ਬਲਾਜਮ ਪਹਿਲੇ ਫਾਸਟ ਸ਼ੀਟ ਦੇਣ ਲੱਗੇ ਤੇ ਮੌਕੇ ਤੇ 15 ਮਿੰਟ ਬਾਅਦ ਐਸਐਚਓ ਸਾਹਿਬ ਆ ਗਏ। ਇਹ ਬੇਇੱਜ਼ਤੀ ਮੇਨ ਮੇਰੀ ਸਰਕਾਰ ਨੂੰ ਇਹ ਹੈ ਜਦ ਇਹ ਹੈ ਹੀ ਨਹੀਂ ਸਿਰਫ ਲੈਨ ਫੋਰ ਲੈਨ ਤਾਂ ਡਾਇਵਾਇਡਰ ਦਾ ਕਿਉਂ ਪੰਗਾ ਪਾਇਆ ਹੋਇਆ? ਡਾਇਵਾਇਡਰ ਨੂੰ ਪਟੋ ਲੋਕਾਂ ਦੀ ਜ ਆ 25-30 ਬੱਚੇ 25-30 ਛੋਟੀਆਂ ਸਾਡੀਆਂ ਭੈਣਾਂ ਲੇਡੀਜ਼ ਮਤਾਵਾ ਬਜ਼ੁਰਗ ਸਾਰੇ ਸੱਟਾਂ ਲੱਗ ਗਈਆਂ ਕਿਸ ਦੇ ਸਿਰ 'ਚ ਲੱਗੀ ਕਿਸ ਦੇ ਕੰਨ 'ਚ ਲੱਗੀ 10 ਟਾਇਰ ਉਧਰ ਪੱਲੇ ਪਾਸ ਰੇੜੀਆਂ ਖੜੀਆਂ ਜਾਂਦੀਆਂ ਬੱਸ ਫੋਲਟ ਗਈ ਜੋ ਉੱਪਰ ਕਿਸੇ ਦੇ गिर ਜਾਂਦੀ ਬੱਸ ਤਾਂ 5-7 ਬੰਦੇ ਭਈਏ ਮਰ ਜਾਂਦੇ ਤੇ ਵਿਹਾਰ ਦੇ ਤੁਸੀਂ ਕਿਉਂ ਨਹੀਂ ਡਿਵਾਈਡਰ ਨੂੰ ਪਟਾਦੇ ਇਹ ਤੋਂ ਪਹਿਲਾਂ ਵੀ ਪਹਿਲੇ 3-4 ਸਾਲ ਦੇ ਵਿੱਚ ਘੱਟੋ-ਘੱਟ 20 ਹਾਸੇ ਹੋਲੇ ਦੱਸੋ ਕੰਨੂ ਜੀ ਹੋਏ ਕਿ ਨਹੀਂ ਓਏ ਸਾਡੀ ਐਮਐਲਏ ਸਾਹ ਤੋਂ ਮੰਗਾਂ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਡੀਸੀ ਸਾਹਿਬ ਤੋਂ ਮੰਗ ਆ ਇਹਨੂੰ ਡਿਵਾਈਡਰ ਨੂੰ ਪਟਾਓ ਇਹਦੀ ਕੋਈ ਲੋੜ ਨਹੀਂ ਹੈਗੀ ਇੱਥੇ ਜੇ ਡਿਵਾਈਡਰ ਜੇ ਤੁਸੀਂ ਡਿਵਾਈਡਰ ਲਾ ਕੇ ਰੱਖਣਾ ਆ ਚਿੱਟੀ ਪੱਟੀ ਦਿਖਾਓ ਜੀ ਚਿੱਟੀ ਪੱਟੀ ਕਿੱਧਰ ਆ ਪਰਲੇ ਪਾਸੇ ਆਓ ਮੜਾ ਜਾ ਆਓ ਇੱਧਰ ਇੱਧਰ ਆਓ ਇੱਧਰ ਆਓ ਆਓ ਆ ਦਿਖਾਓ ਆ ਦਿਖਾਓ ਜੀ ਆ ਦੇਖੋ ਆ ਚਿੱਟੀ ਪੱਟੀ ਹੈਗੀ ਜਿਆਦਾ ਚਿੱਟੀ ਪੱਟੀ ਲਾਈ ਵੀ ਹੈ ਤਈ ਦੇ ਬਾਹਰ ਰੇੜੀਆਂ ਦੋ ਖੜਦੀਆਂ ਜੇ ਪ੍ਰਸ਼ਾਸਨ ਨਾਲ ਕੋਈ ਪ੍ਰਬੰਧ ਕੀਤਾ ਜਾਂ ਨੂਰਪੁਰਵੇਦੀ ਪੰਚਾਇਤ ਨਾਲ ਕੋਈ ਪ੍ਰਬੰਧ ਕਰਨਾ ਤਾਂ ਚਿੱਟੀਪੱਟੀ ਦੇ ਅੰਦਰ ਰੇੜੀ ਲਵਾਓ ਰੇੜੀ ਦਾ ਭਾਈ ਕਿੰਨੇ ਅੰਦਰ ਉਹ ਵੀ ਦੇਖੋ 4 ਮੀਟਰ ਅੰਦਰ ਹੁੰਦਾ ਕੋਈ ਚਲੋ 4 ਮੀਟਰ 1 ਮੀਟਰ ਚਿੱਟੀਪੱਟੀ ਦੇ ਅੰਦਰ ਦਾ ਕਰ ਦਿਓ ਛੋਟੀ ਜੀ ਥੜਾ ਕ ਬੇਤੂ ਟਾਇਟਰ ਲਾਇਆ ਵਾ ਆ ਵਿਚਾਰੇ ਸਾਡੇ ਆਏ ਵੇ ਵਿਆਹ ਤੋਂ ਆਏ ਵੇ ਵਿਆਹ ਦਾ ਹਾਲ ਰਹਿ ਗਿਆ ਇਹਨਾਂ ਦਾ ਹੁਣ ਭਾਈ ਵਿਆਹ ਹਾਲ ਲੋਕ ਮਰਦੇ ਦੇਖਣੇ ਜੇ ਮਰ ਜਾਣਾ ਉਹ ਤਾਂ ਬਾਥੇ ਗੜਾ ਹੋਈ ਸੀ ਮਰਿਆਂ ਨੂੰ 2 ਲੱਖ ਘਹਿਲਾਂ ਨੂੰ 50-50 ਹਜ਼ਾਰ ਰੁਪਈਆ ਪੱਟੀਆਂ ਨੂੰ 25-25 ਹਜ਼ਾਰ ਰੁਪਈਆ ਇਹ ਕਿੰਨੇ ਚਿਰ ਇਹੀ ਕੰਮ ਹੋਈ ਜਾਣਾ ਕੋਈ ਹੈ ਹੀ ਨਹੀਂ ਸੁਣ ਪਾਈ ਭਗਵਾਨਤ ਮਾਨ ਜੀ ਤੁਹਾਨੂੰ ਵੋਟਾਂ ਪਾਈਆਂ ਤੀਆਂ ਲੋਕਾਂ ਨੇ ਇਸ ਦਾ ਤਾਂ ਵੋਟਾਂ ਪਾਈਆਂ ਤੇ ਬਈ ਜਿਹੜੀਆਂ ਰਵਾਇਤੀ ਪਾਰਟੀਆਂ ਇਹ ਕਾਲਾ ਮਾਲਾ ਕਰਦੀਆਂ ਤੇ ਇਹ ਬੰਦ ਹੋ ਜਾਣਾ ਪਰ ਤੁਹਾਡੇ ਆਉਣ ਤੋਂ ਬਾਅਦ ਵੀ ਇਹੀ ਕੋਈ ਚੱਲ ਰਿਹਾ ਸੇਮ ਕਿੱਥੇ ਗਈ ਤੁਹਾਡੀ ਥੋੜੀ ਟ੍ਰੈਫਿਕ ਪੁਲਿਸ ਭਾਈ ਉਹ ਕਿੱਥੇ ਗਈ ਜਿਹੜੀ ਰੋਡ ਬਲਾਈ ਵੀ ਐਕਸੀਡੈਂਟ ਪੁਲਿਸ ਇਹ ਤਾਂ ਗੱਡੀ ਨਹੀਂ ਆਈ ਤੁਹਾਡੀ ਕਿੰਨੇ ਘੰਟੇ ਹੋ ਗਏ ਅਸੀਂ ਟੋਇਟ ਕਿੰਨੇ ਹਏ ਤਾਂ ਗੱਡੀ ਨਹੀਂ ਆਈ ਤੁਹਾਡੀ ਭਵਤਮਨ ਜੀ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਅਜੇ ਲੈ ਕੇ ਟਿਕਟ ਨਹੀਂ ਆਇਆ ਤਾਂ ਕੀ ਕਰਾਂਗੇ ओके ਜੀ ਮਾਣ ਚੁੱਕਾ ਸਰ ਕੀ ਹੋਇਆ ਹੋਇਆ ਪਾਸਪਾਸ ਤਾਂ ਕਿ ਮੈਨੂੰ ਆਪਣੀ ਇਨਫੋਰਮੇਸ਼ਨ ਆਈ ਸੀ ਵੀ ਕੋਈ ਬੱਸ ਸਟੈਂਡ ਦੇ ਨੇੜੇ ਜਿਹੜੀ ਸਵਾਰੀ ਨਾਲ ਬੱਸ ਪਲਟ ਗਈ ਤੁਰੰਤ ਜਿਹੜੀ ਕਾਰਨੀ ਕਰਦੇ ਹੋਏ ਡਿਊਟੀ ਆਫਸਰ ਮੌਕੇ 'ਤੇ ਪਹੁੰਚੇ ਸੀ ਤਾਂ ਉਸ ਟਾਈਮ ਜੋ ਦੇਖਿਆ ਆ ਕੇ ਜੋ ਦੱਸਿਆ ਲੋਕਾਂ ਨੇ ਇੱਕ ਬੱਸ ਪਲਟ ਗਈ ਸੀ ਕਿ ਇਹ ਐਕਚੁਅਲ 'ਚ ਆਪਣੇ ਲੋਕਲ ਪਿੰਡ ਕਰਤਾਰਪੁਰ ਦਾ ਉੱਥੇ ਨਾਨਕਸ਼ਕ ਦੇ ਕੇ ਆ ਰਹੇ ਸੀਗੇ ਸੋ ਇੱਥੇ ਹੁਣ ਪਤਾ ਨਹੀਂ ਡਰਾਈਵਰ ਦੀ ਅੱਖਾਂ 'ਚ ਕੀ ਲਾਈਟ ਵੀ ਕੀ ਟੈਕਨੀਕਲ ਇਸ਼ੂ ਆਇਆ ਇੱਕ ਕੜੀ ਬੱਸ ਵੱਢ ਗਈ ਵਿੱਚ ਕਰੀਬ 50 ਸਵਾਰੀਆਂ ਸੀਗੀਆਂ ਇਹਨਾਂ ਨੂੰ ਤੁਰੰਤ ਮੌਕੇ ਤੇ ਜਿਹੜਾ ਹੈਗਾ ਆਮ ਪਬਲਿਕ ਨੇ ਵੀ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਨਾਂ ਨੂੰ ਵਸਤੂ ਸੇਫਲੀ ਵਾਰਕ ਕੀਤਾ ਸੂਜਨ ਦੇ ਮੂੜੇ ਜਾਂ ਫਟੇ ਹੈਗੇ ਇਹਨਾਂ ਨੂੰ ਫਿਰ ਵੀ ਐਂਟੀਸਪੇਸ਼ਨ ਲਈ ਜਿਹੜਾ ਨੇੜੇ ਦੇ ਸਿਵਲ ਹਸਪਤਾਲ ਨੂੰ ਗਾ ਫੋਰ ਪ੍ਰਾਈਵੇਟ ਹਸਪਤਾਲ ਗਿਆ ਉੱਥੇ ਪਹੁੰਚਾਇਆ ਗਿਆ ਦੇਖੋ ਜੀ ਫਿਲਹਾਲ ਤਾਂ ਹੁਣ ਇਹ ਆਪਾਂ ਸਾਰਾ ਚੈੱਕ ਕਰ ਰਹੇ ਹਾਂ ਕਿਉਂਕਿ ਮੁਕਤ ਦੇ ਫਿਲਹਾਲ ਤਾਂ ਡਰਾਈਵਰ ਸਭ ਤੋਂ ਪਹਿਲਾਂ ਸਿਰਾ ਜ਼ਰੂਰੀ ਮੋਟਲੀ ਸਹਾਇਤਾ ਉਹ ਹੋਰ ਦੇਖਾਂਗੇ ਕਿ ਡਰਾਈਵਰ ਨੂੰ ਵੀ ਹਸਪਤਲ ਲੈ ਕੇ ਕਿ ਡਰਾਈਵਰ ਕਿੱਥੇ ਉਹ ਪਹਿਲਾਂ ਚੈੱਕ ਕਰਾਂਗੇ ਬਾਕੀ ਸਭਾ ਬਾਕੀ ਸਭਾ ਠੀਕ ਹੈ ਜੀ ਸੇ ਦੇਖੋ ਜੀ ਹੁਣ ਆਪਾਂ ਕੀ ਇਸ਼ੂ ਆਇਆ ਉਹ ਤਾਂ ਹੁਣ ਡਰਾਈਵਰ ਨੂੰ ਪਤਾ ਕਰਕੇ ਵੀ ਕੋਈ ਟੈਕਨੀਕਲ ਇਸ਼ੂ ਹੈ ਕੀ ਪ੍ਰੋਬਲਮ ਆ ਗਈ ਕੁਝ ਚੇਰਿੰਗ ਪ੍ਰੋਬਲਮ ਆ ਗਈ ਉਹ ਆਪਾਂ ਹੁਣ ਸ਼ਾਰਟ ਵੀ ਕਰਾਂਗੇ 你。<Yeah. S 2> yeah.